बड़ी खबर के सह प्रायोजक हैं असली मसाले सच सच M D H M D H.
ਇਹਦੇ 'ਚ ਕੋਈ ਹਰਾ ਕਾਰਡ, ਨੀਲਾ ਕਾਰਡ, ਪੀਲਾ ਕਾਰਡ ਨਹੀਂ। ਕੋਈ ਬਿਮਾਰੀ ਹੈ ਜਾਂ ਕੋਈ ਇਲਾਜ ਹੈ, ਉਹ ਇੱਕ ਵਾਰੀ ਹਸਪਤਾਲ ਪਹੁੰਚ ਜੇ, ਅੱਗੇ ਹਸਪਤਾਲ ਦੀ ਜ਼ਿੰਮੇਵਾਰੀ ਹੈ ਕਿ ਉਹਨੂੰ ਠੀਕ ਠਾਕ ਕਰਕੇ ਭੇਜਣਾ। ਉਹ ਜਦੋਂ ਮਰਜ਼ੀ ਆ ਜੇ, ਕੋਈ ਪੈਸਾ ਨਹੀਂ, ਹਿਸਾਬ ਕਿਤਾਬ ਸਾਰਾ ਸਰਕਾਰ ਕਰੂਗੀ। ਜੇ ਸਕੀਮ ਦੇਣੀ ਹੈ, ਪੈਸੇ ਹੈਗੇ ਨੇ, ਨੀਅਤ ਚੰਗੀ ਹੈ, ਤਾਂ ਫਿਰ ਸਾਰਿਆਂ ਨੂੰ ਦੇ ਦਿਓ। ਇਹਦੇ 'ਚ ਸਰਕਾਰੀ ਮੁਲਾਜ਼ਮ ਵੀ ਇਹਦੇ ਵਿੱਚ ਇਸ ਸਕੀਮ ਦੇ ਵਿੱਚ ਨੇ, ਜਿਨ੍ਹਾਂ ਨੂੰ ਪੈਨਸ਼ਨ ਮਿਲਦੀ ਹੈ ਉਹ ਵੀ ਇਸ ਸਕੀਮ ਦੇ ਵਿੱਚ ਨੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਿਹਤ ਬੀਮਾ ਯੋਜਨਾ ਦੀ ਸ਼ੁਰੂਆਤ ਕਰਦੇ ਹੋਏ ਕਿਹਾ ਕਿ ਇਹ ਲੋਕਾਂ ਦਾ ਪਿਆਰ ਹੈ ਜੋ ਸਾਨੂੰ ਅੱਕਣ ਅਤੇ ਥੱਕਣ ਨਹੀਂ ਦਿੰਦਾ ਤੇ ਜੋ ਸਾਨੂੰ ਕੰਮ ਕਰਨ ਤੋਂ ਰੁਕਣ ਨਹੀਂ ਦਿੰਦਾ। ਉਹਨਾਂ ਨੇ ਕਿਹਾ ਕਿ ਅੱਜ ਦਾ ਦਿਨ ਬਹੁਤ ਹੀ ਇਤਿਹਾਸਕ ਹੈ। ਇਸ ਦਿਨ ਦਾ ਲਾਭ ਲੈਣ ਦੇ ਲਈ ਕੋਈ ਹਰਾ, ਨੀਲਾ ਜਾਂ ਪੀਲਾ ਕਾਰਡ ਯਾਨੀ ਕਿ ਕਿਸੇ ਵੀ ਤਰ੍ਹਾਂ ਦੀ ਸ਼ਰਤ ਨਹੀਂ ਰੱਖੀ ਗਈ ਹੈ। ਹਰ ਪੰਜਾਬ ਵਾਸੀ ਇਸ ਯੋਜਨਾ ਦਾ ਲਾਭ ਲੈ ਸਕੇਗਾ। ਹਾਲਾਂਕਿ ਉਹਨਾਂ ਨੇ ਕਿਹਾ ਕਿ ਮੈਂ ਚਾਹੁੰਦਾ ਹਾਂ ਕਿ ਸਾਰੇ ਪੰਜਾਬ ਵਾਸੀ ਤੰਦਰੁਸਤ ਰਹਿਣ, ਪਰ ਜੇਕਰ ਕੋਈ ਵੀ ਮੁਸੀਬਤ ਆਉਂਦੀ ਹੈ ਤਾਂ ਉਹਨਾਂ ਨੂੰ ਹੋਣਾ ਚਾਹੀਦਾ ਹੈ ਕਿ ਸਾਡੇ ਨਾਲ ਕੋਈ ਖੜਾ ਹੈ ਜਿਹੜਾ ਸਾਨੂੰ ਇਸ ਬਿਮਾਰੀ ਚੋਂ ਕੱਢ ਲਏਗਾ, ਕਿ ਸਾਨੂੰ ਪੈਸੇ ਦੀ ਕੋਈ ਚਿੰਤਾ ਨਹੀਂ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਮੈਂ ਬਹੁਤ ਸਾਰੇ ਅਜਿਹੇ ਲੋਕਾਂ ਨੂੰ ਜਾਣਦਾ ਜਿਨ੍ਹਾਂ ਦੇ ਬਜ਼ੁਰਗ ਕਦੇ ਬਿਮਾਰ ਹੋ ਜਾਂਦੇ ਨੇ ਅਤੇ ਕਹਿੰਦੇ ਨੇ ਕਿ ਸਾਡਾ ਇਲਾਜ ਨਾ ਕਰਵਾਇਓ। ਬਜ਼ੁਰਗਾਂ ਨੂੰ ਡਰ ਹੁੰਦਾ ਹੈ ਕਿ ਜੋ ਸਾਡੀ ਮਾੜੀ ਮੋਟੀ ਜ਼ਮੀਨ ਹੈ ਉਹ ਇਲਾਜ ਦੇ ਖਰਚ ਦੇ ਵਿੱਚ ਵਿਕ ਜਾਏਗੀ। ਹੁਣ ਅਜਿਹਾ ਨਹੀਂ ਹੋਏਗਾ। ਹੁਣ ਸਮਾਂ ਹੁਣ ਗੁਜ਼ਰ ਗਿਆ ਹੈ। ਹੁਣ ਕੋਈ ਵੀ ਇਲਾਜ ਲਈ ਹਸਪਤਾਲ ਆ ਜਾਵੇ, ਪੈਸੇ ਦੀ ਕੋਈ ਚਿੰਤਾ ਨਹੀਂ ਹੈ। ਸਾਰਾ ਹਿਸਾਬ ਕਿਤਾਬ ਸਰਕਾਰ ਕਰੇਗੀ, ਬਸ ਤੁਸੀਂ ਇਲਾਜ ਕਰਾਉਣਾ।
ਇਤਿਹਾਸਕ ਦਿਨ ਹੈ ਜਦੋਂ ਇੱਕ ਇਹੋ ਜਿਹੀ ਸਕੀਮ ਜਾਂ ਇਹੋ ਜਿਹੀ ਸਹੂਲਤ ਕਹਿ ਲਓ ਇਹਨੂੰ, ਜਿਹੜੀ ਹਰ ਇੱਕ ਘਰ ਨਾਲ ਜੁੜੀ ਹੋਈ ਹੈ ਔਰ ਮਿਲ ਵੀ ਹਰ ਇੱਕ ਘਰ ਨੂੰ ਹੀ ਰਹੀ ਹੈ। ਇਹਦੇ 'ਚ ਕੋਈ ਘਰ ਛੱਡਿਆ ਨਹੀਂ, ਇਹਦੇ 'ਚ ਕੋਈ ਹਰਾ ਕਾਰਡ, ਨੀਲਾ ਕਾਰਡ, ਪੀਲਾ ਕਾਰਡ ਨਹੀਂ। ਸਿਹਤ ਜਿਹੜੀ ਹੈ ਪਰਮਾਤਮਾ ਦੇ ਹੱਥ ਹੈ। ਪਹਿਲਾਂ ਤਾਂ ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਤੰਦਰੁਸਤ ਰਹਿਣ ਸਾਡੇ ਪੰਜਾਬੀ ਸਾਰੇ, ਪਰ ਜੇ ਕੋਈ ਦਿੱਕਤ ਆ ਜੇ ਤਾਂ ਉਹਨਾਂ ਕੋਲੇ ਇੰਨੀ ਕੁ ਤਾਂ ਹਿੰਮਤ, ਉਹਨਾਂ ਦੀ ਜੇਬ ਦਾ ਜਿਹੜਾ ਇੰਨਾ ਕੁ ਤਾਂ ਖਰਚਾ ਜਿਹੜਾ ਉਹਨਾਂ ਨੂੰ ਇਹ ਹੋਵੇ ਕਿ ਕੋਈ ਨਹੀਂ, ਕੋਈ ਤਾਂ ਹੈਗਾ ਸਾਡੇ ਲਈ ਫਿਰ ਜਿਹੜਾ ਸਾਨੂੰ ਇਸ ਬਿਮਾਰੀ ਚੋਂ ਕੱਢ ਲੂਗਾ, ਜਾਂ ਕੋਈ ਪੈਸੇ ਦੀ ਚਿੰਤਾ ਨਹੀਂ ਹੋਣੀ ਚਾਹੀਦੀ। ਮੈਂ ਬਹੁਤ ਸਾਰੇ ਘਰਾਂ ਨੂੰ, ਕਿਉਂਕਿ ਮੈਂ ਕਲਾਕਾਰੀ ਜੀਵਨ 'ਚ ਵੀ ਵੈਸੇ ਵੀ ਮਾਲਵੇ ਦੇ ਪਿੰਡਾਂ 'ਚ ਜਿਹੜੇ ਜੰਮੇ ਹੁੰਦੇ ਆ ਉਹਨਾਂ ਨੂੰ ਰਿਸ਼ਤੇਦਾਰੀਆਂ, ਦੋਸਤਾਂ, ਮਿੱਤਰਾਂ ਸਾਰਾ ਪਤਾ ਹੀ ਰਹਿੰਦਾ। ਮੈਂ ਬਹੁਤ ਸਾਰੇ ਘਰਾਂ ਨੂੰ ਜਾਣਦਾ ਸੀ ਜਿੱਥੇ ਬਜ਼ੁਰਗ ਜਿਹੜੇ ਨੇ, ਚਾਹੇ ਦਾਦਾ ਜੀ ਹੈ, ਚਾਹੇ ਪਿਤਾ ਜੀ ਹੈ, ਚਾਹੇ ਦਾਦੀ ਜੀ ਹੈ, ਚਾਹੇ ਮਾਂ ਹੈ, ਤੇ ਕੋਈ ਬਿਮਾਰੀ ਹੋ ਗਈ ਤਾਂ ਉਹ ਆਪ ਕਹਿ ਦਿੰਦੇ ਸੀ ਕਿ ਮੇਰਾ ਇਲਾਜ ਨਾ ਕਰਾਇਓ, ਕਿਉਂਕਿ ਜੇ ਮੇਰਾ ਇਲਾਜ ਕਰਾਉਣ ਦੇ ਚੱਕਰਾਂ 'ਚ ਪੈ ਗਏ, ਜਿਹੜੀ ਦੋ ਵਿੱਘੇ ਜ਼ਮੀਨ ਹੈ, ਜਿਹੜੀ ਕਿੱਲਾ ਜ਼ਮੀਨ ਹੈ, ਜਾਂ ਜਿੰਨੀ ਵੀ ਆਪਣੀ ਕੋਈ ਹੈਗੀ ਹੈ ਛੋਟੀ ਮੋਟੀ ਪ੍ਰਾਪਰਟੀ ਪਰਿਵਾਰ ਵਾਸਤੇ, ਉਹ ਵਿਕ ਜੂਗੀ, ਇਲਾਜ ਮਹਿੰਗਾ ਹੈ। ਤੇ ਮੈਂ ਬਹੁਤ ਸਾਰੇ ਘਰ ਮੌਤ ਨੂੰ ਉਡੀਕਦੇ ਦੇਖੇ ਹੈ ਕਿ ਬਜ਼ੁਰਗ ਜਿਹੜੇ ਨੇ ਉਹ ਕਹਿੰਦੇ ਜਿੱਦੇ ਮੇਰਾ ਸਾਹ ਮੁੱਕ ਗਏ ਮੇਰਾ ਸੰਸਕਾਰ ਕਰ ਦਿਓ ਬਸ, ਬਾਕੀ ਵੇਟ ਕਰ ਲਓ ਤੁਸੀਂ। ਮੰਜਿਆਂ ਨਾਲ ਜੁੜ ਗਏ, ਮਤਲਬ ਪੈਸੇ ਹੈ ਨਹੀਂ ਪਰਿਵਾਰ ਕੋਲੇ, ਜੇ ਲੈ ਕੇ ਜਾਣਗੇ ਹਸਪਤਾਲ 'ਚ ਬਜ਼ੁਰਗ ਨੇ ਤਾਂ ਜਾਣਾ ਹੀ ਜਾਣਾ ਹੈ, ਨਾਲ ਸਾਰਾ ਟੱਬਰ ਜਾਊਗਾ। ਜਿਸ ਤਰ੍ਹਾਂ ਡਾਕਟਰ ਸਾਹਿਬ ਕਹਿ ਰਹੇ ਸੀ, ਬਲਵੀਰ ਸਿੰਘ, ਕਿ ਨਾਲ ਉਹ ਕਰਜ਼ਾ ਦੇ ਜਾਂਦਾ, ਉਹ ਫਿਰ ਜਿਉਂਦੇ ਹੀ ਮਰ ਜਾਂਦੇ ਆ ਜੀ, ਨਾ ਜਿਉਂਦਿਆਂ 'ਚ ਨਾ ਮਰਦਿਆਂ 'ਚ, ਉਹ ਕਿਸੇ ਪਾਸੇ ਨਹੀਂ ਹੁੰਦੇ। ਸੋ ਇਸ ਕਰਕੇ ਮੈਂ ਬਹੁਤ ਸਾਰੇ ਘਰ ਬਿਮਾਰੀਆਂ ਨਾਲ ਖਤਮ ਹੁੰਦੇ ਜਾਂ ਬਿਮਾਰੀਆਂ ਦੇ ਅੱਗੇ ਹੱਥ ਖੜੇ ਕਰਦੇ ਦੇਖੇ ਮੈਂ। ਸੋ ਹੁਣ ਉਹ ਪਾਸਟ ਹੋ ਗਿਆ, ਹੁਣ ਉਹ ਗੱਲਾਂ ਭੁੱਲ ਜਾਓ। ਹੁਣ ਕੋਈ ਵੀ ਪੰਜਾਬ ਦਾ ਵਸਨੀਕ ਜਿਹੜਾ ਉਹ ਇਹ ਨਹੀਂ ਕਹੂਗਾ ਕਿ ਮੇਰਾ ਇਲਾਜ ਨਾ ਕਰਾਓ। ਉਹ ਚਾਹੇ ਆਪ ਚਲਾ ਜਾਵੇ, ਆਧਾਰ ਕਾਰਡ ਲੈ ਜੇ, ਜਿਹੜਾ ਵੀ ਉਹਨੂੰ ਕੋਈ ਬਿਮਾਰੀ ਹੈ ਜਾਂ ਕੋਈ ਇਲਾਜ ਹੈ, ਉਹ ਇੱਕ ਵਾਰੀ ਹਸਪਤਾਲ ਪਹੁੰਚ ਜੇ, ਅੱਗੇ ਹਸਪਤਾਲ ਦੀ ਜ਼ਿੰਮੇਵਾਰੀ ਹੈ ਕਿ ਉਹਨੂੰ ਠੀਕ ਠਾਕ ਕਰਕੇ ਭੇਜਣਾ। ਉਹ ਜਦੋਂ ਮਰਜ਼ੀ ਆ ਜੇ, ਕੋਈ ਪੈਸਾ ਨਹੀਂ, ਹਿਸਾਬ ਕਿਤਾਬ ਸਾਰਾ ਸਰਕਾਰ ਕਰੂਗੀ ਹਸਪਤਾਲ ਦੇ ਨਾਲ। ਇਹਦੇ ਵਿੱਚ ਸਾਰੀਆਂ ਹੀ ਬਿਮਾਰੀਆਂ ਇਹਦੇ ਵਿੱਚ ਜਿਹੜੀਆਂ ਉਹਨਾਂ ਦਾ ਪੈਕੇਜ ਜਿਹੜੇ ਕਹਿੰਦੇ ਆਪਾਂ, ਚਾਹੇ ਕਿਡਨੀ ਨਾਲ ਰਿਲੇਟਡ ਹੈ ਕੋਈ, ਡਾਇਲਸਿਸ ਦਾ ਬਹੁਤ ਬਹੁਤ ਜ਼ਿਆਦਾ ਅੱਜ ਕੱਲ੍ਹ ਸਾਡੇ ਕੋਲ ਡਿਮਾਂਡ ਡਾਇਲਸਿਸ ਮਸ਼ੀਨਾਂ ਦੀ ਆ ਰਹੀ ਹੈ, ਕਿਡਨੀ ਟ੍ਰਾਂਸਪਲਾਂਟ ਵੀ ਇਹਦੇ ਵਿੱਚ ਸ਼ਾਮਲ ਹੈ, ਦਿਲ ਨਾਲ ਸੰਬੰਧਿਤ ਬਿਮਾਰੀਆਂ ਸਾਰੀਆਂ, ਕੈਂਸਰ ਜਿਹੜਾ ਪੂਰੀ ਦੁਨੀਆ ਦੇ ਵਿੱਚ ਇੱਕ ਅਲਾਮਤ ਬਣਿਆ ਹੋਇਆ, ਉਹਦਾ ਵੀ ਇਲਾਜ ਇਹਦੇ ਵਿੱਚ ਸੰਮਤ ਹੈ। ਤੇ ਆਮ ਤੌਰ ਤੇ ਬਜ਼ੁਰਗਾਂ ਦੇ ਕਹਿੰਦੇ ਆ ਕਿ ਗੋਡੇ ਬਦਲਾ ਲਓ ਜੀ, ਹਨਾ, ਕਿਸੇ ਦਾ ਚੂਲਾ ਟੁੱਟ ਗਿਆ, ਉਹ ਸਾਰਾ ਕੁਝ ਇਹਦੇ 'ਚ ਸ਼ਾਮਲ ਹੈ ਜੀ, ਹੱਡੀਆਂ ਨਾਲ ਰਿਲੇਟਡ, ਹਨਾ। ਸੋ ਜੱਚਾ ਬੱਚਾ ਜਿਹੜਾ ਸਾਡਾ ਆਉਣ ਵਾਲੀ ਜਨਰੇਸ਼ਨ ਨੇ ਹਸਪਤਾਲ 'ਚ ਜਨਮ ਲੈਣਾ ਹੈ, ਬਹੁਤ ਸਾਰੇ ਅੱਜ ਵੀ ਇਹੋ ਜਿਹੇ ਕੇਸ ਸਾਹਮਣੇ ਆਉਂਦੇ ਆ ਕਿ ਹਸਪਤਾਲ ਨਹੀਂ ਪਹੁੰਚ ਸਕੇ ਜਾਂ ਦਵਾਈਆਂ ਪ੍ਰੋਪਰ ਨਹੀਂ ਮਿਲੀਆਂ, ਪੀਲੀਆ ਹੋ ਗਿਆ ਬੱਚੇ ਨੂੰ, ਬਾਅਦ ਚ ਕੇਅਰ ਨਹੀਂ ਹੋ ਸਕੀ, ਜਾਂ ਕੋਈ ਬਿਮਾਰੀ ਇਦਾਂ ਦੀ ਹੋ ਗਈ ਜਿਹੜੀ ਜੈਨੇਟਿਕ ਸੀ, ਜਿਹੜੀ ਮਾਂ ਦੇ ਪੇਟ 'ਚ ਹੀ ਬਿਮਾਰੀ ਆਈ ਤੇ ਉਹਦਾ ਇਲਾਜ ਬਹੁਤ ਮਹਿੰਗਾ ਹੈ। ਸੋ ਇਸ ਤਰ੍ਹਾਂ ਦੀ ਬਹੁਤ ਸਾਰੀਆਂ ਐਗਜ਼ਾਮਪਲਾਂ ਸਾਡੇ ਕੋਲੇ ਆਉਂਦੀਆਂ। ਹੁਣ ਉਹ ਇਦਾਂ ਦਾ ਤੁਹਾਨੂੰ ਕੋਈ ਖਬਰ ਸੁਣਨ ਨੂੰ ਨਹੀਂ ਮਿਲੂਗੀ। ਇਹ ਕੋਈ ਇਦਾਂ ਨਹੀਂ ਹੈਗਾ ਕਿ ਕੋਈ ਇਹ ਪੋਲੀਟੀਕਲ ਅਨਾਉਂਸਮੈਂਟ ਹੈ। ਅੱਜ ਜਿੰਨਾ ਬੰਦਿਆਂ ਨੇ ਰਜਿਸਟ੍ਰੇਸ਼ਨ ਕਰਾ ਲਈ, ਤੇ ਅੱਜ ਤੋਂ ਸ਼ੁਰੂ ਹੋ ਜਾਊਗੀ, ਰਜਿਸਟ੍ਰੇਸ਼ਨ ਨੰਬਰ ਮਿਲ ਜਾਊਗਾ। ਰੱਬ ਨਾ ਕਰੇ, ਪਹਿਲਾਂ ਤਾਂ ਫੇਰ ਮੈਂ ਅਰਦਾਸ ਕਰਦਾ ਕਿ ਕੋਈ ਲੋੜ ਪਵੇ, ਪਰ ਜੇ ਕੱਲ ਨੂੰ ਹੀ ਪਰਸੋਂ ਨੂੰ ਲੋੜ ਪੈ ਜੇ, ਰਜਿਸਟ੍ਰੇਸ਼ਨ ਨੰਬਰ ਤੇ ਆਧਾਰ ਕਾਰਡ ਲੈ ਜਿਓ, ਉਹ ਰਜਿਸਟ੍ਰੇਸ਼ਨ ਨੰਬਰ ਤੇ ਅੱਜ ਹੀ ਅਪਡੇਟ ਹੋ ਜਾਊਗਾ, ਜਿਨ੍ਹਾਂ ਜਿਨ੍ਹਾਂ ਨੇ ਅੱਜ ਰਜਿਸਟ੍ਰੇਸ਼ਨ ਕਰਾ ਲਈ। ਤੇ ਇਹ ਦੁਨੀਆ ਦੇ ਵਿੱਚ ਇਦਾਂ ਦੀ ਸਕੀਮ ਹੈ ਨਹੀਂ ਜੀ, ਦੁਨੀਆ 'ਚ ਨਹੀਂ ਹੈਗੀ। ਮੈਨੂੰ ਬਹੁਤ ਸਾਰੇ ਲੋਕਾਂ ਦੇ ਕਈ ਦਿਨਾਂ ਤੋਂ ਫੋਨ ਆ ਰਹੇ ਨੇ ਕਿ ਕਿਵੇਂ ਹੋਊਗਾ, ਕੀ ਹੋਊਗਾ, ਇਹ 'ਚ ਕੀ ਕੀ, ਕੌਣ ਕੌਣ ਜਾਊਗਾ। ਹਜੇ ਵੀ ਲੋਕਾਂ ਨੂੰ ਥੋੜਾ ਜਿਹਾ, ਕਿਉਂਕਿ ਪੰਜਾਬੀ ਦੀ ਕਹਾਵਤ ਹੈ ਕਿ ਦੁੱਧ ਦਾ ਫੁਕਿਆ ਲੱਸੀ ਨੂੰ ਫੂਕਾ ਮਾਰਦਾ, ਕਿਉਂਕਿ ਪਹਿਲਾਂ ਇਦਾਂ ਦੀਆਂ ਸਕੀਮਾਂ ਚਲਾਈਆਂ ਗਵਰਨਮੈਂਟਾਂ ਨੇ ਜਿਹਦੇ 'ਚ ਕੁਛ ਆਪਣੇ ਚਹੇਤਿਆਂ ਨੂੰ ਹੀ ਫਾਇਦਾ ਹੁੰਦਾ ਰਿਹਾ ਬਸ। ਉਹ 'ਚ ਕੋਈ ਸ਼ਰਤਾਂ ਪਾ ਦਿੰਦੇ ਸੀ ਕਿ ਆਹ ਸ਼ਰਤ, ਉਹ ਸ਼ਰਤ ਪੂਰੀ ਨਹੀਂ ਕਰਦੇ ਲੋਕ। ਹੁਣ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ, ਲੈ ਇੱਕ ਘਰ ਨਹੀਂ ਆਉਂਦਾ ਪੰਜਾਬ ਦਾ, ਪੰਜਾਬ ਦਾ ਇੱਕ ਘਰ ਵੀ ਉਹਦੇ 'ਚ ਨਹੀਂ ਆਉਂਦਾ, ਕਿਉਂਕਿ ਉਹ ਸ਼ਰਤਾਂ ਪਾ ਰੱਖੀਆਂ ਜੀ ਕਿ ਉਹ 'ਚ ਪੱਕੀ ਇੱਟ ਨਹੀਂ ਲੱਗੀ ਹੋਣੀ ਚਾਹੀਦੀ, ਤੁਹਾਡੇ ਘਰੇ ਸਾਈਕਲ ਨਹੀਂ ਹੋਣਾ ਚਾਹੀਦਾ, ਪੱਖਾ ਨਹੀਂ ਹੋਣਾ ਚਾਹੀਦਾ, ਗੈਸ ਵਾਲਾ ਚੁੱਲ੍ਹਾ ਨਹੀਂ ਹੋਣਾ ਚਾਹੀਦਾ। ਪਹਿਲਾਂ ਤਾਂ ਇੱਕ ਉਜਵਲਾ ਯੋਜਨਾ ਪਤਾ ਨਹੀਂ ਕਿਹੜੀ ਸੀਗੀ, ਉਹ ਮੋਦੀ ਜੀ ਨੇ ਚਲਾਈ ਸੀਗੀ। ਪਹਿਲਾਂ ਤਾਂ ਉਹਨਾਂ ਨੂੰ ਗੈਸ ਸਿਲੰਡਰ ਦਿੱਤੇ ਛੋਟੇ ਛੋਟੇ ਤੇ ਚੁੱਲ੍ਹੇ ਦਿੱਤੇ, ਬਾਅਦ ਚ ਕਹਿੰਦੇ ਤੁਹਾਡੇ ਘਰ ਤਾਂ ਚੁੱਲ੍ਹਾ ਤੇ ਗੈਸ ਹੈ, ਇਸ ਕਰਕੇ ਤੁਸੀਂ ਅਮੀਰਾਂ ਚਾਹੁੰਦੇ ਹੋ ਤੁਸੀਂ ਤਾਂ। ਜੇ ਸਕੀਮ ਦੇਣੀ ਹੈ, ਪੈਸੇ ਹੈਗੇ ਨੇ, ਨੀਅਤ ਚੰਗੀ ਹੈ, ਤਾਂ ਫਿਰ ਸਾਰਿਆਂ ਨੂੰ ਦੇ ਦਿਓ। ਫਿਰ ਤੁਸੀਂ ਐ ਨਾ ਛੱਡੋ ਕਿ ਆ ਯਾਰ ਹੈ ਆ ਉਹ ਹੈ। ਤੇ ਉਹਦੇ ਚ ਸਰਕਾਰੀ ਮੁਲਾਜ਼ਮ ਵੀ ਇਹਦੇ ਵਿੱਚ ਇਸ ਸਕੀਮ ਦੇ ਵਿੱਚ ਨੇ, ਜਿਨ੍ਹਾਂ ਨੂੰ ਪੈਨਸ਼ਨ ਮਿਲਦੀ ਹੈ ਉਹ ਵੀ ਇਸ ਸਕੀਮ ਦੇ ਵਿੱਚ ਨੇ।